ਇਹ ਇੱਛਾ ਹੈਗੀ ਹੈ ਕਿ ਜੇ ਸਾਨੂੰ ਬਾਬਾ ਜੀ ਨੇ ਗੱਡੀ ਦਵਾਈ ਹੈਗੀ ਤਾਂ ਅਸੀਂ ਗੱਡੀ ਸੇਵਾ ਤੇ ਲਾਈਏ, ਉਹਨਾਂ ਦਾ ਕੰਮ ਕਰੀਏ ਕੋਈ। ਵੈਸੇ ਹੀ ਬਾਬਾ ਜੀ ਨੇ ਬੜਾ ਕੁਝ ਦਿੱਤਾ ਆ ਤੇ ਅਗਾਂਹ ਵੀ ਦੇਣਗੇ, ਥੋੜ੍ਹਾ ਬਹੁਤਾ ਉਹਨਾਂ ਵਾਸਤੇ ਵੀ ਕਰਨਾ ਚਾਹੀਦਾ ਹੈਗਾ ਜੀ। ਬਾਬਾ ਜੀ ਨੇ ਇੰਨਾ ਦਿੱਤਾ, 3 ਮਹੀਨੇ ਚੁਪਹਿਰਾ ਵੀ ਕੱਟਿਆ, ਵੈਸੇ ਉੱਥੇ ਚੁਪਹਿਰੇ ਤੇ ਸੇਵਾ ਕਰੀਦੀ ਸੀ ਤੇ ਇਹ ਵੀ ਚੁਪਹਿਰਾ ਹੀ ਲੱਗਦਾ ਹੈਗਾ ਵਾ ਤੇ ਚੁਪਹਿਰੇ ਤੇ ਇੱਦਾਂ ਸੇਵਾ ਕਰ ਲਓ। 6 ਦਿਨ ਕੰਮ ਕਰ ਲਈਏ, ਇੱਕ ਦਿਨ ਬਾਬਾ ਜੀ ਦੀ ਸੇਵਾ ਤੇ ਬਸ ਬਹੁਤ ਹੈਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਸਾਹਿਬ ਦੇ ਵਿੱਚ ਲੱਖਾਂ ਦੀ ਗਿਣਤੀ 'ਚ ਸੰਗਤ ਜਿਹੜੀ ਹੈ ਚੁਪਹਿਰਾ ਕੱਟਣ ਸਾਹਿਬ ਵਾਸਤੇ ਆਉਂਦੀ ਹੈ, ਤਾਂ ਉੱਥੇ ਬਹੁਤ ਸਾਰੇ ਐਸੇ ਲੋਕ ਨੇ ਜੋ ਆਪਣੀ ਸੇਵਾ ਕਰਦੇ ਨੇ। ਤੇ ਅੱਜ ਅਸੀਂ ਤੁਹਾਨੂੰ ਇੱਕ ਐਸੀ ਸੇਵਾ ਦਿਖਾਉਣ ਜਾ ਰਹੇ ਹਾਂ ਜਿਹਦੇ ਵਿੱਚ ਕਿ ਇੱਕ ਪਲੱਸ 2 ਚ ਪੜ੍ਹਨ ਵਾਲੀ ਲੜਕੀ ਵੱਲੋਂ ਇੱਕ ਖਾਸ ਸੇਵਾ ਕੀਤੀ ਜਾਂਦੀ ਹੈ, ਜਿਹਦੇ ਵਿੱਚ ਕਿ ਉਹ ਆਟੋ ਚਲਾ ਕੇ ਸੰਗਤਾਂ ਨੂੰ ਫ੍ਰੀ ਦੇ ਵਿੱਚ ਸ਼ਹੀਦਾਂ ਸਾਹਿਬ ਤੱਕ ਛੱਡਣ ਦੀ ਸੇਵਾ ਕਰਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਪਿੰਕ ਆਟੋ ਜਿਹੜਾ ਹੈ, ਉਹ ਖਾਸ ਕਰਕੇ ਇੱਕ ਤਰ੍ਹਾਂ ਦਾ ਇੱਕ ਮੰਨਿਆ ਜਾਂਦਾ ਹੈ ਕਿ ਲੇਡੀਜ਼ ਆਟੋ ਹੁੰਦਾ ਹੈ। ਤਾਂ ਇਸ ਦੇ ਬਾਹਰ ਸਾਫ਼ ਤੌਰ ਦੇ ਉੱਤੇ ਲਿਖਿਆ ਹੈ ਸ਼ਹੀਦਾਂ ਸਾਹਿਬ ਫ੍ਰੀ ਸੇਵਾ। ਤਾਂ ਪੰਜਾਬੀ ਅਤੇ ਅੰਗਰੇਜ਼ੀ ਦੇ ਵਿੱਚ ਇਸ ਦੇ ਵਿੱਚ ਲਿਖਿਆ ਹੈ। ਤਾਂ ਉਸ ਦੇ ਵਿੱਚ ਇੱਕ ਛੋਟੀ ਜਿਹੀ ਲੜਕੀ ਜਿਹੜੀ ਹੈ, ਜੋ ਕਿ ਪਲੱਸ 2 ਦੀ ਵਿਦਿਆਰਥਣ ਹੈ, ਤਾਂ ਉਹ ਇਸ ਸੇਵਾ ਨੂੰ ਕਰਦੀ ਹੈ। ਤਾਂ ਸਭ ਤੋਂ ਪਹਿਲੇ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤਾਂ ਕਿਵੇਂ ਤੁਹਾਡੇ ਮਨ ਚ ਆਇਆ ਤੇ ਕਿਵੇਂ ਇਸ ਦੀ ਸ਼ੁਰੂਆਤ ਕੀਤੀ ਕਿ ਕਿਹ ਸੇਵਾ ਕਰਨੀ ਚਾਹੀਦੀ ਹੈ? ਇੱਕ ਪਾਸੇ ਤੁਸੀਂ ਸਟੂਡੈਂਟ ਵੀ ਹੋ, ਪਤਾ ਲੱਗਾ ਮੈਨੂੰ।
ਸਾਨੂੰ ਬਾਬਾ ਦੀਪ ਸਿੰਘ ਜੀ ਨੇ ਫ੍ਰੀ ਗੱਡੀਆਂ ਦਿੱਤੀਆਂ, ਕੋਈ ਨਾ ਕੋਈ ਫਾਇਦਾ ਤੇ ਹੋਇਆ ਸਾਨੂੰ ਕਿ ਉਹਨਾਂ ਨੇ ਸਾਨੂੰ ਫ੍ਰੀ ਗੱਡੀਆਂ ਦਵਾਈਆਂ ਨੇ। ਤੇ ਸਾਡਾ ਵੀ ਇਹ ਇੱਛਾ ਹੈਗੀ ਹੈ ਕਿ ਜੇ ਸਾਨੂੰ ਬਾਬਾ ਜੀ ਨੇ ਗੱਡੀ ਦਵਾਈ ਹੈਗੀ ਤੇ ਅਸੀਂ ਗੱਡੀ ਸੇਵਾ ਤੇ ਲਾਈਏ, ਉਹਨਾਂ ਦਾ ਕੰਮ ਕਰੀਏ ਕੋਈ। ਜਿੱਥੋਂ ਆਉਣ ਜਾਣ ਵਾਲੀਆਂ ਸੰਗਤਾਂ ਵਾ, ਉਹਨਾਂ ਲਈ ਫ੍ਰੀ ਸੇਵਾ ਲਾਈ ਹੈਗੀ ਹੈ।
ਤੇ ਆਟੋ ਤੁਹਾਡਾ ਜੀ?
ਇਹ ਮੇਰੀ ਮੰਮਾ ਦਾ ਹੈਗਾ ਨੇ।
ਅੱਛਾ, ਤੇ ਤੁਹਾਡੇ ਮਨ 'ਚ ਕਿਵੇਂ ਆਇਆ ਕਿ ਤੁਸੀਂ ਇੱਥੇ ਸੇਵਾ ਕਰਨੀ ਹੈ?
ਵੈਸੇ ਹੀ ਬਾਬਾ ਜੀ ਨੇ ਮਨ 'ਚ ਪਾਇਆ ਕਿ ਤੁਹਾਨੂੰ ਜੇ ਗੱਡੀ ਦਿੱਤੀ ਹੈ ਤੇ ਤੁਸੀਂ ਵੀ ਆਪਣਾ ਯੋਗਦਾਨ ਦਿਓ, ਸੇਵਾ ਕਰੋ, ਤੁਸੀਂ ਆਪਣੀ ਸੇਵਾ ਤੇ ਲਾਓ। ਹਾਂਜੀ।
ਤੇ ਕਿੰਨੇ ਵਜੇ ਸੇਵਾ ਸ਼ੁਰੂ ਕਰਦੇ ਹੋ ਤੇ ਕਿੱਥੋਂ ਦੀ ਕਿੱਥੋਂ ਤੱਕ ਕਰਦੇ ਹੋ?
ਇਹ 10 ਵਜੇ ਤੋਂ ਲੈ ਕੇ 3 ਕੁ ਵਜੇ ਤੱਕ ਕਰ ਲਈਦੀ ਆ।
ਅੱਛਾ ਜੀ।
ਹਾਂਜੀ।
ਅੱਛਾ, 10 ਵਜੇ ਸ਼ੁਰੂ ਕਰ ਦਿੰਦੇ ਹੋ।
ਹਾਂਜੀ।
ਕਿੱਥੋਂ ਦੀ ਸ਼ੁਰੂ ਕਰਦੇ ਹੋ ਸੇਵਾ?
ਇੱਥੋਂ ਸ਼ਹੀਦਾਂ ਸਾਹਿਬ ਤੋਂ ਬੱਸ ਸਟੈਂਡ ਤੱਕ, ਬੱਸ ਸਟੈਂਡ ਤੋਂ ਸ਼ਹੀਦਾਂ ਸਾਹਿਬ ਤੱਕ।
ਅੱਛਾ।
ਹਾਂਜੀ, ਰਸਤੇ 'ਚ ਜਿਹੜੀ ਸਵਾਰੀ ਮਿਲ ਗਈ, ਉਹਨਾਂ ਨੇ ਸ਼ਹੀਦਾਂ ਸਾਹਿਬ ਜਾਣਾ, ਉਹਨਾਂ ਨੂੰ ਸ਼ਹੀਦਾਂ ਸਾਹਿਬ ਲੈ ਆਏ, ਇੱਥੋਂ ਬੱਸ ਸਟੈਂਡ ਛੱਡਤਾ।
ਅੱਛਾ।
ਹਾਂਜੀ।
ਤਾਂ ਇੱਕ ਛੋਟੀ, ਬਹੁਤ ਛੋਟੇ ਹੋ ਤੁਸੀਂ ਹਾਲੇ, ਹਾਲੇ ਪਲੱਸ 2 ਚ ਤੁਸੀਂ ਪੜ੍ਹਦੇ ਹੋ, ਤਾਂ ਇੱਧਰ ਰੁਝਾਨ ਕਿਵੇਂ ਆਇਆ?
ਇੱਧਰ ਮੰਮਾ ਵੀ ਆਟੋ ਚਲਾਉਂਦੇ ਆ, ਥੋੜ੍ਹੀ ਉਹਨਾਂ ਦੀ ਹੈਲਪ ਹੋ ਜੇ, ਥੋੜ੍ਹਾ ਆਪਣਾ ਖਰਚਾ ਨਿਕਲ ਜੇ। ਹਾਂਜੀ।
ਤੇ ਟ੍ਰੇਨਿੰਗ ਵੀ ਲੈ ਰਹੇ ਹੋ ਇੱਕ ਤਰ੍ਹਾਂ ਦੀ?
ਹਾਂਜੀ, ਹਾਂਜੀ, ਟ੍ਰੇਨਿੰਗ ਲਿੱਤੀ ਆ।
ਅੱਛਾ, ਤੇ ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਮੈਂ ਪਲੱਸ 2 ਕਾਮਰਸ।
Plus 2 commerce.
ਹਾਂਜੀ।
ਅੱਛਾ, ਤੇ ਉਸ ਤੋਂ ਬਾਅਦ ਕੀ ਇਰਾਦਾ ਕਰਨ ਦਾ?
ਉਸ ਤੋਂ ਬਾਅਦ ਬੀਕਾਮ ਕਰਾਂਗੇ ਜਾਂ ਗ੍ਰੈਜੂਏਸ਼ਨ ਕਰਕੇ ਫਿਰ ਬਾਹਰ ਜਾਣ ਦਾ ਸੋਚਿਆ। ਦੇਖੋ ਕਿ ਬਾਬਾ ਜੀ ਕੀ ਕਹਿੰਦੇ ਹੈਗੇ ਆ।
ਬਾਹਰ ਜਾਣਾ ਕਿ ਨਹੀਂ ਵੈਸੇ?
ਦੇਖੋ ਜਾਂਦੇ ਆ ਕਿ ਨਹੀਂ ਜਾਂਦੇ ਹੈਗੇ, ਤੇ ਬਾਬਾ ਜੀ ਦੇ ਹੱਥ 'ਚ ਆ, ਕੁਛ ਆਪਣੇ ਹੱਥ ਵੱਸ ਹੈਗਾ ਜੀ।
ਅੱਛਾ ਜੀ।
ਹਾਂਜੀ।
ਪਰ ਤੁਸੀਂ ਮਿਹਨਤ ਕਰ ਰਹੇ ਹੋ।
ਹਾਂਜੀ।
ਅੱਛਾ, ਇਹ ਪ੍ਰੇਰਨਾ ਕਿਵੇਂ ਆਈ? ਠੀਕ ਹੈ, ਹਰ ਕੋਈ ਵਿਅਕਤੀ ਕੋਈ ਨਾ ਕੋਈ ਚੀਜ਼ ਲੈਂਦਾ, ਗੁਰੂ ਘਰ ਨੂੰ ਸਮਰਪਿਤ ਕਰਦਾ, ਕਿਉਂਕਿ ਕਈ ਲੋਕ ਆਪਣਾ ਦਸਵੰਧ ਵੀ ਗੁਰੂ ਘਰਾਂ 'ਚ ਦਿੰਦੇ ਨੇ, ਪਰ ਇਹ ਇੱਕ ਅਨੋਖੀ ਸੇਵਾ, ਇੱਕ ਲੜਕੀ ਹੋਣ ਦੇ ਨਾਤੇ ਤੁਹਾਨੂੰ ਮੈਂ ਸੇਵਾ ਬਾਰੇ ਪੁੱਛ ਰਿਹਾ।
ਹਾਂਜੀ, ਵੈਸੇ ਹੀ ਬਾਬਾ ਜੀ ਨੇ ਬੜਾ ਕੁਛ ਦਿੱਤਾ ਆ ਤੇ ਅਗਾਂਹ ਵੀ ਦੇਣਗੇ, ਥੋੜ੍ਹਾ ਬਹੁਤਾ ਉਹਨਾਂ ਵਾਸਤੇ ਵੀ ਕਰਨਾ ਚਾਹੀਦਾ ਹੈਗਾ ਜੀ।
ਹਾਂਜੀ।
ਪਰ ਇੱਕ ਬੱਚੇ, ਇੱਕ ਸਟੂਡੈਂਟ ਹੋਣ ਦੇ ਨਾਤੇ ਥੋੜਾ ਜਿਹਾ ਹੁੰਦਾ ਨਾ ਕਿ ਕਿਵੇਂ ਮਨ ਚ ਆਇਆ?
ਨਹੀਂ, ਇਹ ਬਾਬਾ ਜੀ ਦੇ ਸ਼ਰਧਾ ਹੈਗੀ ਆ ਕਿ ਹਾਂ, ਬਾਬਾ ਜੀ ਦੇ ਵਾਸਤੇ ਕੁਛ ਕਰਨਾ। ਜੇ ਬਾਬਾ ਜੀ ਸਾਡੇ ਵਾਸਤੇ ਇੰਨਾ ਕਰਦੇ ਹੈਗੇ ਤੇ ਆਪਾਂ ਵੀ ਕਿਉਂ ਨਹੀਂ।
ਕੀ ਹਾਲਾਤ ਹੁੰਦੇ ਸੀ ਪਹਿਲਾਂ ਤੇ ਹੁਣ ਕੀ ਹਾਲਾਤ ਨੇ?
ਮੇਰੀ ਮੰਮਾ ਵੀ ਚਲਾਉਂਦੇ ਹੈਗੇ ਨੇ, ਉਹਨਾਂ ਦਾ ਨਾਮ ਸਰਬਜੀਤ ਕੌਰ ਹੈ, ਉਹਨਾਂ ਦਾ ਹੀ ਹੈਗਾ ਹੈ। ਉਹਨਾਂ ਨੇ ਹੀ ਸ਼ੁਰੂ ਕੀਤਾ ਸੀਗਾ ਈ ਰਿਕਸ਼ਾ ਚਲਾਉਣਾ ਅੰਮ੍ਰਿਤਸਰ 'ਚ। ਉਹਨਾਂ ਨੂੰ 8 ਸਾਲ ਹੋ ਗਏ ਚਲਾਉਂਦਿਆਂ ਨੂੰ, ਤੇ ਉਹਨਾਂ ਵੱਲ ਵੇਖ ਕੇ ਜੇ ਮੰਮਾ ਕਰ ਸਕਦੇ ਤੇ ਮੈਂ ਕਿਉਂ ਨਹੀਂ ਕਰ ਸਕਦੀ ਹੈਗੀ? ਹਾਂਜੀ।
ਦਿੱਕਤ ਨਹੀਂ ਹੁੰਦੀ? ਕਈ ਵਾਰ ਲੜਕੀਆਂ ਆਟੋ ਚਲਾਉਂਦੀਆਂ, ਥੋੜਾ ਅਲੱਗ ਜਿਹੀਆਂ ਲੱਗਦੀਆਂ, ਕਿਉਂਕਿ ਅਕਸਰ ਐਸੀ ਕਿਹਾ ਜਾਂਦਾ ਕਿ ਮੈਨ ਡੋਮੀਨੇਟਿਡ ਇੱਕ ਤਰ੍ਹਾਂ ਦਾ ਕਿੱਤਾ ਹੈ।
ਹਾਂਜੀ, ਪਰ ਨਹੀਂ, ਠੀਕ ਆ।
ਠੀਕ ਹੈ।
ਹਾਂਜੀ।
ਅੱਛਾ, ਤੇ ਕਿੰਨਾ ਕੰਫਰਟੇਬਲ ਫੀਲ ਕਰਦੇ ਹੋ?
ਬਹੁਤ ਜ਼ਿਆਦਾ, ਮਤਲਬ ਕੋਈ ਕੁਛ ਕਹਿ ਕੇ ਨਹੀਂ ਜਾਂਦਾ। ਪੁਲਿਸ ਵਾਲੇ ਵੀ ਇੰਨਾ ਕੋਆਪਰੇਟ ਕਰਦੇ ਹੈਗੇ ਆ ਕਿ ਆਪ ਕਹਿ ਦਿੰਦੇ ਆ ਕਿ ਹਾਂ, ਕੋਈ ਗੁੱਡੀ ਦੀ ਗੱਡੀ 'ਚ ਆ ਕੇ ਬਹੋ, ਗੁੱਡੀ ਨਾਲ ਬਹੋ, ਕੁੜੀ ਨਾਲ ਜਾਓ ਤੁਸੀਂ। ਸਾਰੇ ਕੋਆਪਰੇਟ ਕਰਦੇ ਆ। ਇੱਥੋਂ ਕਿ ਆਟੋ ਵਾਲੇ ਹੈਗੇ ਆ, ਉਹ ਵੀ ਬੜਾ ਸਪੋਰਟ ਕਰਦੇ ਹੈਗੇ ਕਿ ਆਪਣੀ ਗੱਡੀ ਨਹੀਂ ਭਰਦੇ ਹੈਗੇ, ਕਹਿੰਦੇ ਤੁਸੀਂ ਲੈ ਜਾਓ, ਤੁਸੀਂ ਖਲੋਤੇ ਹੈਗੇ ਹੋ, ਪਹਿਲਾਂ ਤੁਸੀਂ ਚੱਲ ਜਾਓ। ਸਾਰੇ ਜਣੇ ਕੋਆਪਰੇਟ ਕਰਦੇ, ਕੋਈ ਗਲਤ ਨਹੀਂ ਕਹਿੰਦੇ, ਕੋਈ ਕਿਸੇ ਨੂੰ ਮਾੜਾ ਨਹੀਂ ਕਹਿੰਦਾ ਹੈਗਾ।
ਇਹ ਇੱਕ ਸੇਵਾ ਜਿਹੜੀ ਤੁਸੀਂ ਕਰਦੇ ਹੋ ਤੇ ਸਿਰਫ ਲੇਡੀਜ਼ ਨੂੰ ਲੈ ਕੇ ਜਾਂਦੇ ਹੋ ਕਿ ਜੈਂਟਸ ਵੀ?
ਨਹੀਂ ਨਹੀਂ, ਸਾਰਿਆਂ ਨੂੰ ਹੀ। ਸੇਵਾ ਲੈਣੀ ਆ, ਸਾਰਿਆਂ ਵਾਸਤੇ ਹੀ ਹੈ।
ਸਾਰਿਆਂ ਵਾਸਤੇ ਹੀ ਹੈ, ਲੇਡੀਜ਼ ਵਾਸਤੇ ਵੀ ਹੈ ਤੇ ਜੈਂਟਸ ਵਾਸਤੇ ਵੀ ਹੈ।
ਹਾਂਜੀ।
ਤਾਂ ਵੈਸੇ ਨਾਰਮਲ ਆਪਣੀ ਲਾਈਫ 'ਚ ਵੀ ਆਟੋ ਚਲਾਉਂਦੇ ਹੋ?
ਨਹੀਂ, ਮੈਂ ਪਾਰਟ ਟਾਈਮ ਚਲਾਉਂਦੀ ਹੈਗੀ ਆ। ਪਹਿਲਾਂ ਮੈਂ ਸਕੂਲ ਚਲੀ ਜਾਂਦੀ ਹਾਂ, ਫਿਰ ਮੈਂ ਆ ਕੇ ਪਾਰਟ ਟਾਈਮ ਕਰਦੀ ਹੈਗੀ ਹਾਂ।
ਆਟੋ ਚਲਾਉਂਦੇ ਹੋ ਫਿਰ?
ਹਾਂਜੀ।
ਉਹਦੇ ਪੈਸੇ ਲੈਂਦੇ ਹੋ ਤੁਸੀਂ?
ਹਾਂਜੀ।
ਅੱਛਾ, ਉਹਦੇ ਨਾਲ ਕਿੰਨਾ ਕੁ ਤੁਹਾਨੂੰ ਰੋਜ਼ਗਾਰ ਮਿਲ ਜਾਂਦਾ?
400-500 ਮਿਲ ਜਾਂਦਾ ਹੈਗਾ ਵੈ ਪਾਰਟ ਟਾਈਮ ਚਲਾਉਣ 'ਚ।
ਅੱਛਾ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਉਹ ਤੁਹਾਡਾ ਖਰਚਾ ਹੋ ਜਾਂਦਾ ਫਿਰ?
ਹਾਂਜੀ, ਉਹ ਖਰਚਾ ਹੋ ਜਾਂਦਾ, ਸਕੂਲ ਫੀਸ, ਟਿਊਸ਼ਨ ਫੀਸ ਨਿਕਲ ਆਉਂਦੀ ਹੈਗੀ ਹੈ, ਆਪਣਾ ਖਰਚਾ ਨਿਕਲ ਆਉਂਦਾ ਹੈ।
ਮਾਂ-ਬਾਪ ਤੇ ਬੋਝ ਨਹੀਂ ਬਣਦੇ?
ਹਾਂਜੀ।
ਤਾਂ ਫਿਰ ਬਿਲਕੁਲ ਬਾਹਰ ਜਾ ਕੇ ਵੀ ਇਹ ਕੁਝ ਕਰਨਾ, ਇੱਥੇ ਵੀ ਇਹ?
ਬਾਹਰ ਜਾ ਕੇ ਵੀ ਮੈਂ ਜ਼ਿਆਦਾਤਰ ਦੇਖੇ ਆ, ਜਾਂ ਨਰਸਿੰਗ ਦੇ ਬੇਸ ਤੇ ਜਾਂਦੇ ਹੈਗੇ ਆ, 25-25, 30-30 ਲੱਖ ਰੁਪਇਆ ਲਾ ਕੇ ਜਾਂਦੇ ਵੀ ਪਏ ਆ, ਉੱਥੇ ਵੀ ਜੋਬ ਵਗੈਰਾ ਨਹੀਂ ਹੈਗੀ। ਇਹ ਤੋਂ ਚੰਗਾ ਤੇ ਆਪਣੇ ਅੰਮ੍ਰਿਤਸਰ 'ਚ ਹੀ ਕੰਮ ਕਰੋ, ਆਪਣੇ ਘਰੇ, ਆਪਣੇ ਮੰਮਾ ਪਾਪਾ ਕੋਲ ਤਾਂ ਰਹਿੰਦੇ ਹੈਗੇ ਹੋ। ਪਰ ਹਾਂਜੀ।
ਵੱਡੇ ਹੋ ਕੇ ਬਣਨਾ ਕੀ ਚਾਹੁੰਦੇ ਹੋ? ਕਿਉਂਕਿ ਤੁਸੀਂ ਬੀਕਾਮ ਦੀ ਪੜ੍ਹਾਈ ਹੈ ਤੇ ਮੈਥਮੈਟਿਕਸ ਦੇ ਨਾਲ ਜੁੜੇ ਹੋ।
ਹਾਂਜੀ।
ਕੀ ਸੁਪਨਾ ਹੈ?
ਸੁਪਨਾ ਕਿ ਇਹੀ ਮੰਮਾ ਹੁਣੀ ਕਹਿੰਦੇ ਆ ਕਿ ਬਾਹਰ ਜਾਣਾ ਵਾ, ਕਿ ਬਾਹਰ ਜਾ ਕੇ ਤੈਨੂੰ ਆਪਣੇ ਪੈਰਾਂ ਤੇ ਸਟੈਂਡ ਹੋਏਂਗੀ। ਬਾਹਰ ਜਾਣ ਵੱਲੋਂ ਕਿਹਾ ਸੀ ਉਹਨਾਂ ਨੇ। ਹਾਂਜੀ।
ਅੱਛਾ, ਇਹ ਸੱਚੀ ਦੱਸੋ, ਇਹ ਸ਼ਹੀਦਾਂ ਸਾਹਿਬ ਦੀ ਸੇਵਾ ਕਰਨਾ ਆਈਡੀਆ ਤੁਹਾਡਾ ਸੀ ਕਿ ਮੰਮੀ ਦਾ ਸੀ?
ਇਹ ਮੇਰਾ ਹੀ ਹੈਗਾ ਸੀ।
ਅੱਛਾ।
ਤੇ ਹਾਂਜੀ, ਤੇ ਬਾਬਾ ਜੀ ਨੇ ਇੰਨਾ ਦਿੱਤਾ, 3 ਮਹੀਨੇ ਚੁਪਹਿਰਾ ਵੀ ਕੱਟਿਆ। ਵੈਸੇ ਉੱਥੇ ਚੁਪਹਿਰੇ ਤੇ ਸੇਵਾ ਕਰੀਦੀ ਸੀ, ਤੇ ਇਹ ਵੀ ਚੁਪਹਿਰਾ ਹੀ ਲੱਗਦਾ ਹੈਗਾ ਵਾ, ਤੇ ਚੁਪਹਿਰੇ ਤੇ ਇੱਦਾਂ ਸੇਵਾ ਕਰ ਲਓ ਅਗਲੇ। ਹਾਂਜੀ।
ਚੁਪਹਿਰੇ 'ਚ ਆਟੋ ਮੰਗਿਆ ਸੀ?
ਹਾਂਜੀ।
ਕੀ ਮੰਗਿਆ ਸੀ?
ਇਹ ਤੇ ਸਾਨੂੰ ਮਤਲਬ ਪਲਾਨ ਹੈਗਾ ਸੀ ਨਾ, ਤੇ ਉਦੋਂ ਦੇਣਾ ਸੀ।
ਸਰਕਾਰ ਦਾ ਪਲਾਨ ਸੀਗਾ।
ਤੇ ਹਾਂਜੀ, ਸਾਨੂੰ ਡੇਢ ਮਹੀਨਾ ਹੋ ਗਿਆ ਸੀ ਕਿ ਫਾਰਮ ਭਰਿਆ ਨੂੰ, ਤੇ ਮਿਲਦੇ ਨਹੀਂ ਹੈਗੇ ਸੀ। ਤੇ ਫਿਰ ਸੁਖਨਾ ਸੁੱਖੀ ਤੇ ਬਾਬਾ ਜੀ ਨੇ ਦਿੱਤਾ ਵੀ ਆ ਹੁਣ, ਤੇ ਕਿਉਂ ਨਾ ਉਹਨਾਂ ਵਾਸਤੇ ਦਸਵੰਧ ਕੱਢਿਆ ਜਾਵੇ ਇਹ ਤੋਂ ਹੀ।
ਅੱਛਾ, ਅੱਛਾ।
ਹਾਂਜੀ।
ਤਾਂ ਜਿਹੜਾ ਪਾਰਟ ਟਾਈਮ ਜੌਬ ਕਰਦੇ ਹੋ ਤੁਸੀਂ, ਉਸ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ ਕਿਸੇ ਤਰ੍ਹਾਂ ਦੀ ਕੋਈ?
ਨਹੀਂ, ਕਈ ਵਾਰ ਹਾਂ ਕਿ ਮਤਲਬ ਜਿਹੜੀ ਕਸਟਮਰ ਹੈਗੀ ਉਹ ਥੋੜ੍ਹਾ ਕਰਦੇ ਹੈਗੇ ਆ ਕਿ ਜਲਦੀ ਚਲੋ, ਜਲਦੀ ਚਲੋ, ਬਸ ਇਹੀ, ਹੋਰ ਤੇ ਕੋਈ ਦਿੱਕਤ ਨਹੀਂ। ਬਾਕੀ ਸਾਰੇ ਵਧੀਆ, ਪੁਲਿਸ ਵਾਲੇ ਵੀ ਵਧੀਆ, ਜਿਹੜੇ ਬਾਕੀ ਈ ਡਰਾਈਵ ਕਰਦੇ ਆ, ਆਟੋ ਡਰਾਈਵ ਕਰਦੇ ਆ, ਬਾਕੀ ਸਾਰੇ ਕੋਆਪਰੇਟਿਵ ਹੈਗੇ ਆ, ਬਹੁਤ ਚੰਗੇ ਹੈਗੇ ਆ। ਭੈਣ ਤੋਂ ਸਿਵਾ ਕੋਈ ਬੁਲਾਉਂਦਾ ਨਹੀਂ ਗਾ, ਬੜੇ ਚੰਗੇ ਹੈਗੇ ਆ।
ਇੱਜ਼ਤ ਮਾਨ ਕਰਦੇ ਆ।
ਹਾਂਜੀ, ਬਹੁਤ ਜ਼ਿਆਦਾ।
ਤਾਂ ਸੁਪਨਾ ਕੀ ਕੀ, ਬਣਨਾ ਕੀ ਚਾਹੁੰਦੇ ਹੋ ਜ਼ਿੰਦਗੀ 'ਚ?
ਬਣਨਾ, ਬਾਹਰ ਜਾਣ ਬਾਰੇ ਸੋਚਿਆ ਸੀਗਾ ਜੀ।
ਅੱਛਾ, ਪਰ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਮੈਂ ਇੱਥੇ ਕੰਮ ਕਰਨਾ।
ਇੱਕ ਪਾਸੇ ਮੈਂ ਪੁਲਿਸ ਲਾਈਨ ਵੱਲੋਂ ਜਾਣ ਬਾਰੇ ਵੀ ਸੋਚਿਆ ਕਿ ਡਿਫੈਂਸ ਲਾਈਨ 'ਚ ਜਾਵਾਂਗੀ। ਹਾਂਜੀ, ਉੱਦਾਂ ਮੈਂ ਹਾਂਜੀ, ਉੱਦਾਂ ਮੈਂ ਗੇਮ ਰੱਖੀ ਹੋਈ ਆ, ਕਰਾਟੇ ਰੱਖੇ ਹੋਏ ਆ।
ਮਿਹਨਤ ਕਰਕੇ ਜਾਣਾ। ਅੱਛਾ।
ਤੇ ਇਹ ਹੈਗਾ ਵਾ ਕਿ ਉਹਦੇ ਥਰੂ ਮੈਂ ਪੁਲਿਸ ਲਾਈਨ 'ਚ ਚਲ ਜਾਂਗੀ।
ਅੱਛਾ।
ਹਾਂਜੀ।
ਤੇ ਨਾਲ ਆਪਣਾ ਗੁਜ਼ਾਰਾ ਕਰਨਾ।
ਹਾਂਜੀ, ਆਪਣਾ।
ਕੀ ਸਮਝਦੇ ਹੋ ਕਿ ਪੜ੍ਹਾਈਆਂ ਬਹੁਤ ਮਹਿੰਗੀਆਂ ਨੇ, ਆਪਣਾ ਖਰਚਾ ਕੱਢ ਲੈਂਦੇ ਹੋ?
ਹਾਂਜੀ, ਹਾਂਜੀ, ਕਿਉਂਕਿ 2-2, 2.5-2.5 ਹਜ਼ਾਰ ਤੇ ਇੱਕ ਇੱਕ ਸਬਜੈਕਟ ਦੀ ਫੀਸ ਹੈਗੀ ਆ ਜਿਹੜੇ ਰੱਖੇ ਹੋਏ ਆ, ਤੇ ਉਹਦਾ ਖਰਚਾ ਵੀ ਤੇ ਆਪਣੇ ਕੋਲੋਂ ਹੀ ਕੱਢਣਾ ਹੈ। ਹਾਂਜੀ।
ਤੇ ਨਾਲ ਸੇਵਾ ਨਾਲ ਬਾਬਾ ਜੀ।
ਹਾਂਜੀ।
ਇਤਵਾਰ ਦਾ ਦਿਨ ਬਾਬਾ ਜੀ ਨੂੰ ਸਮਰਪਿਤ ਹੈ?
ਹਾਂਜੀ, 6 ਦਿਨ ਕੰਮ ਕਰ ਲਈਏ, ਇੱਕ ਦਿਨ ਬਾਬਾ ਜੀ ਦੀ ਸੇਵਾ ਤੇ ਬਸ ਬਹੁਤ ਹੈਗਾ।
ਬਹੁਤ ਹੈਗਾ।
ਹਾਂਜੀ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ, ਤੁਹਾਡਾ ਪੂਰਾ ਨਾਮ ਮੈਂ ਪੁੱਛਣਾ ਭੁੱਲ ਗਿਆ ਸੀ।
ਮੇਰਾ ਨਾਮ ਪੂਰਾ ਰਮਨਪ੍ਰੀਤ ਕੌਰ ਹੈ।
ਰਮਨਪ੍ਰੀਤ ਕੌਰ।
ਹਾਂਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਅਸੀਂ ਅੰਮ੍ਰਿਤਸਰ ਦੇ ਬਟਾਲਾ ਰੋਡ ਤੇ।
ਅੱਛਾ ਜੀ, ਬਿਲਕੁਲ ਤੁਸੀਂ ਵੇਖੋ ਕਿ 8 ਕਿਲੋਮੀਟਰ ਦੂਰ ਤੋਂ ਆ ਕੇ ਇਸ ਲੜਕੀ ਵੱਲੋਂ ਆਟੋ ਚਲਾਇਆ ਜਾ ਰਿਹਾ ਹੈ। ਤਾਂ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਇਹਨੇ ਵੱਲੋਂ ਇਹ ਖਾਸ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ ਔਰ ਸਾਫ਼ ਤੌਰ ਦੇ ਉੱਤੇ ਸ਼ਹੀਦਾਂ ਸਾਹਿਬ ਦੀ ਸੇਵਾ ਜਿਹੜੀ ਹੈ ਉਹ ਇਹ ਲੜਕੀ ਖੁਦ ਕਰਦੀ ਹੈ। ਤਾਂ ਤੁਸੀਂ ਦੇਖੋ, ਸਾਫ਼ ਲਿਖਿਆ ਹੈ ਕਿ ਸ਼ਹੀਦਾਂ ਸਾਹਿਬ ਦੀ ਫ੍ਰੀ ਸੇਵਾ ਹੈ। ਤਾਂ ਔਰ ਤੁਸੀਂ ਦੇਖੋ ਤੇ ਮੈਡਮ, ਇੱਕ ਹੋਰ ਸਵਾਲ ਤੁਹਾਡੇ ਕੋਲ ਪੁੱਛਣਾ ਚਾਹਾਂਗੇ, ਆਟੋ ਚਲਾਉਣਾ ਸਿੱਖਿਆ ਕਿਹਦੇ ਕੋਲ? ਕਿਉਂਕਿ ਆਟੋ ਚਲਾਉਣਾ ਵੀ ਇੱਕ ਆਰਟ ਹੈ, ਕਿਉਂਕਿ ਜਿਸ ਤਰ੍ਹਾਂ ਦੀ
ਮੰਮਾ ਕੋਲ ਸਿੱਖਿਆ, ਮੰਮਾ ਵੀ ਆਟੋ ਚਲਾਉਂਦੇ ਆ, ਉਹਨਾਂ ਕੋਲ ਸਿੱਖਿਆ ਹੈ।
ਤੇ ਫਾਦਰ ਤੁਹਾਡੇ?
ਪਾਪਾ ਵੀ ਆਟੋ ਚਲਾਉਂਦੇ ਆ।
ਅੱਛਾ, ਤੇ ਮੰਮੀ ਪਾਪਾ ਕੋਲ ਆਟੋ ਚਲਾਉਣਾ ਸਿੱਖਿਆ ਤੇ ਅੱਜ ਆਪਣੀ ਸੇਵਾ ਕਰ ਰਹੇ ਹੋ।
ਹਾਂਜੀ।
ਬਿਲਕੁਲ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਸ਼ਹੀਦਾਂ ਸਾਹਿਬ ਤੋਂ ਹੈ। ਤਾਂ ਉੱਥੇ ਤੁਸੀਂ ਵੇਖ ਸਕਦੇ ਹੋ ਕਿ ਲੜਕੀ ਵੱਲੋਂ ਇੱਕ ਖਾਸ ਸੇਵਾ ਨਿਭਾਈ ਜਾ ਰਹੀ ਹੈ, ਜਿਸ ਦੇ ਵਿੱਚ ਕਿ ਲੜਕੀ ਛੋਟੀ ਜਿਹੀ ਲੜਕੀ ਹੈ, ਮਹਿਜ ਪਲੱਸ 2 'ਚ ਪੜ੍ਹਦੀ ਹੈ। ਤਾਂ ਤੁਸੀਂ ਵੇਖੋ ਕਿ ਉਸ ਦੇ ਵੱਲੋਂ ਖਾਸ ਤੌਰ ਦੇ ਉੱਤੇ ਇੱਕ ਆਟੋ ਲਿੱਤਾ ਗਿਆ ਹੈ ਔਰ ਉਸ ਆਟੋ ਦੇ ਵਿੱਚ ਜਿਹੜਾ ਹੈ ਉਹ ਸ਼ਹੀਦਾਂ ਸਾਹਿਬ ਦੇ ਵਿੱਚ ਜਿਹੜੀਆਂ ਸੰਗਤਾਂ ਜਿਹੜੀਆਂ ਨੇ ਇੱਥੇ ਦਰਸ਼ਨ ਦੀਦਾਰੇ ਕਰਨ ਵਾਸਤੇ ਆਉਂਦੀਆਂ ਨੇ, ਉਸ ਦੀ ਸੇਵਾ ਕਰਦੀ ਹੈ, ਉਹਨਾਂ ਨੂੰ ਫ੍ਰੀ ਸੇਵਾ ਕਰਦੀ ਹੈ। ਆਪ ਵੀ ਆਟੋ ਚਲਾਉਂਦੇ ਨੇ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਮਾਤਾ ਪਿਤਾ ਆਟੋ ਚਲਾਉਂਦੇ ਸਨ ਤੇ ਉਹਦਾ ਸੁਪਨਾ ਸੀ ਕਿ ਉਹ ਜ਼ਿੰਦਗੀ 'ਚ ਕੁਝ ਬਣੇ, ਤਾਂ ਉਸ ਦੇ ਵਿੱਚ ਉਸਨੇ ਕਿਹਾ ਕਿ ਆਪਣੀ ਪੜ੍ਹਾਈ ਦਾ ਖਰਚਾ ਕਰਨ ਵਾਸਤੇ ਪਾਰਟ ਟਾਈਮ ਆਟੋ ਚਲਾਉਂਦੇ ਨੇ। ਲੇਕਿਨ ਖਾਸ ਤੌਰ ਤੇ ਅਗਰ ਗੱਲ ਕੀਤੀ ਜਾਵੇ ਤੇ ਇਤਵਾਰ ਵਾਲੇ ਦਿਨ ਸ਼ਹੀਦਾਂ ਸਾਹਿਬ ਦਾ ਜਦੋਂ ਚੁਪਹਿਰਾ ਸਾਹਿਬ ਹੁੰਦਾ ਹੈ, ਉਸ ਦਿਨ ਲੱਖਾਂ ਦੀ ਤਾਦਾਦ 'ਚ ਸੰਗਤ ਆਉਂਦੀ ਹੈ ਤੇ ਇੱਕ ਸੇਵਾ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ ਕਿ ਉਹਨਾਂ ਨੇ ਆਪਣਾ ਦਿਨ ਜਿਹੜਾ ਹੈ ਸਮਰਪਣ ਕੀਤਾ ਹੈ, ਜਿਸ ਦੇ ਵਿੱਚ ਕਿ ਉਹ ਸ਼ਹੀਦਾਂ ਸਾਹਿਬ ਤੋਂ ਬੱਸ ਸਟੈਂਡ ਅਤੇ ਬੱਸ ਸਟੈਂਡ ਤੋਂ ਸ਼ਹੀਦਾਂ ਸਾਹਿਬ ਲੋਕਾਂ ਨੂੰ ਮੁਫਤ ਦੇ ਵਿੱਚ ਸੇਵਾ ਦਿੰਦੇ ਨੇ। ਤਾਂ ਸਮਰਪਣ ਹੈ ਇਸ ਧੀ ਦਾ। ਔਰ ਅਸੀਂ ਹੋਰ ਵੀ ਬਹੁਤ ਸਾਰੇ ਲੋਕ ਜੋ ਕਿ ਗੁਰੂ ਘਰ ਨੂੰ ਸਮਰਪਿਤ ਹੈ, ਉਹਨਾਂ ਦੀ ਕਹਾਣੀ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਦੇ ਰਹਾਂਗੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।